ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਜੀ ਪੰਜ, ਦੋ ਤਾਂ ਬਿਲਕੁਲ ਤਾਜ਼ੇ ਸੂਏ ਸਵਾਏ ਆ ਤੇ ਤਿੰਨ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਠੀਕ ਹੈ ਵੀਰੇ, ਪੰਜ ਨਗ ਆ ਜੀ ਅੱਜ।
ਹਾਂ, ਨਾਗ ਛੇ ਸੀ ਇੱਕ ਦਾ ਤੇਰੇ ਸਾਹਮਣੇ ਸੌਦਾ ਹੋ ਗਿਆ।
ਸਹੀ ਗੱਲ, ਹੁਣੇ ਹੀ ਉਹਦਾ ਸੌਦਾ ਹੋ ਗਿਆ। ਕਿੱਧਰੋਂ ਸ਼ੁਰੂ ਕਰਨਾ ਫਿਰ?
ਆ ਦੋ ਵੜਾਂ ਸੂਈਆਂ, ਤਿੰਨ ਗੱਬਣਾ, ਸੂਈਆਂ ਤੋਂ ਕਰ ਲੈਂਦੇ।
ਸੂਈਆਂ ਤੋਂ ਸ਼ੁਰੂ ਕਰਦੇ ਆ, ਕਿਉਂਕਿ ਕਈ ਵੀਰ ਚਾਹਵਾਨ ਹੁੰਦੇ ਸੂਏ ਸਵਾਏ ਨਗ ਦੇ, ਉਹਨਾਂ ਵਾਸਤੇ ਤੋਹਫੇ ਹੀ ਆ। ਸੂਆ ਕਿੰਨਵਾਂ? ਕਿੱਧਰੋਂ, ਇੱਧਰੋਂ ਲੱਗ ਗਏ?
ਇਧਰੋਂ ਕਰ।
ਠੀਕ ਹੈ ਵੀਰੇ, ਸੂਆ ਕਿੰਨਵਾਂ ਜੀ?
ਇਹ ਇਹ ਜੀ ਪਲੂਣ ਵੱਛੀ ਚਾਰ ਦੰਦ ਸੂਈ ਆ, ਇਹਨੂੰ ਸੂਈ ਨੂੰ ਹਜੇ ਬਸ ਸਿਰਫ ਤਿੰਨ ਜਾਂ ਚਾਰ ਮਿੰਟ ਹੀ ਹੋਏ ਆ।
ਠੀਕ ਆ, ਬਾ ਹੁਣੇ ਸੂਈ ਆ, ਨੌ ਵੀ ਕੱਚੇ ਪਏ ਆ ਹਜੇ।
ਵੀ ਬੱਚਾ ਕੱਢ ਕੇ ਨਹੀਂ, ਬੱਚਾ ਕੱਢ ਕੇ ਮੂਹਰੇ ਰੱਖਿਆ ਹੀ ਆ ਬਸ, ਜਿਹੜੀ ਗੱਲ ਆ।
ਸਹੀ ਗੱਲ ਹੈ।
ਉਹਨੂੰ ਹੋ ਗਿਆ ਅੱਧਾ ਘੰਟਾ ਤੈਨੂੰ।
ਠੀਕ ਆ, ਬੱਚਾ ਕੀ ਦਿੱਤਾ ਇਹਨੇ ਜੀ?
ਇਹਦੇ ਮਗਰ ਵੱਛੀ ਆ ਜੀ।
ਬੱਚੀ ਆ ਜੀ, ਬੱਚੀ ਚੰਗੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਠੰਡੀ ਸੀਲ ਆ ਫੁੱਲ?
ਇਹ ਜੀ ਸਾਹੀਵਾਲ ਵੈੜ ਆ, ਪਹਿਲਾ ਸੂਆ।
ਠੀਕ ਆ,
ਜੇ ਕਿਸੇ ਦੇ ਘਰੇ ਜਾ ਕੇ ਵੀ ਲੱਤ ਚੱਕ ਜੇ, ਆਪਣੇ ਤਾਂ ਗੱਲ ਦੂਰ ਦੀ ਆ, ਘਰੇ ਵੀ ਚੱਕ ਜੇ ਗਾਂ ਵਾਪਸ।
ਇੰਨੀ ਗਾਰੰਟੀ ਆ।
ਹਾਂ, ਆ ਕੋਈ ਬੱਚਾ ਨਹੀਂ ਲਾਉਣਾ, ਮੈਂ ਕੁਛ ਨਹੀਂ ਕਰਨਾ, ਮੈਂ ਇਸੇ ਤਰ੍ਹਾਂ ਹੀ ਗਾਂ ਦੇ ਥੱਲੇ ਐਂ ਬਹਿ ਜਾਣਾ, ਕੋਈ ਵੀ ਨਹੀਂ ਕਰਨਾ,
ਠੀਕ ਆ ਵੀਰੇ, ਠੀਕ ਆ, ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ। ਠੀਕ ਆ, ਲਓ ਜੀ ਕਰੋ ਚੈੱਕ, ਜਿਵੇਂ ਕੋਈ ਮਰਜ਼ੀ ਬਾਈ ਜੀ।
ਐਂ ਬਹਿ ਜਾਣਾ, ਐਂ ਚੋਣ ਲੱਗ। ਮੈਂ ਕਹਿੰਦਾ ਜਿਵੇਂ ਮਰਜੀ।
ਨਾ ਹਜੇ ਤਾਂ ਪਹਿਲੀ ਵਾਰ ਵੀ ਬੱਚਾ ਨਹੀਂ ਲਵਾਇਆ ਹੋਣਾਗਾ।
ਪਹਿਲੀ ਵਾਰ ਬੱਚਾ ਨਹੀਂ ਲਾਇਆ, ਪਰ ਮੈਂ ਉਵੇਂ ਬਹਿ ਗਿਆ, ਕੋਈ ਚੱਕਰ ਨਹੀਂ। ਮੈਂ ਥਣ ਖਿੱਚੇ ਜਦੋਂ ਗੱਭਣ ਦੇ, ਉਦੋਂ ਵੀ ਉਹਨਾਂ ਨੇ ਬੁੜੀਆਂ ਕਹਿੰਦੀਆਂ ਬਈ ਐਂ ਬਹਿ ਜਾ, ਕੁਛ ਨਹੀਂ ਕਹਿੰਦੀ।
ਹਾਂਜੀ, ਮੂਹਰੇ ਵੀ ਨਹੀਂ ਖੜੇ।
ਹਾਂ, ਮੂਹਰੇ ਹੁਣ ਕਿਹੜਾ ਕੋਈ ਮੂਹਰੇ ਖੜਾ ਲੈ, ਹੁਣ ਵੀ ਨਹੀਂ ਮੂਹਰੇ ਖੜਦਾ।
ਸਹੀ ਗੱਲ ਆ ਜੀ, ਇਹ ਤਾਂ ਗੱਲ ਹੈਗੀ ਹੈ।
ਲੈ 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 ਲੈ।
ਸੀਲ ਸਲੱਗ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਵੀਰੇ ਇਹ। ਬਾਕੀ ਕਰ ਲਓ ਜੀ ਚੈੱਕ।
ਹਾਂ,
ਠੀਕ ਹੈ ਵੀਰੇ, ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਦਾ, ਬਿਲਕੁਲ ਪੰਜ ਚਾਰ ਮਿੰਟ ਹੀ ਹੋਏ ਆ ਸੂਈ ਨੂੰ।
ਕੱਦ ਵੱਡਾ ਆ ਗਿਆ। ਆਜਾ ਪੁੱਤ ਆਜਾ, ਚੋਦ
ਬੱਚਾ ਤੁਹਾਨੂੰ ਮਗਰ ਟੌਪ ਦੀ ਵੱਛੀ ਮਿਲ ਜਾਣੀ ਹੈ ਜੀ। ਕਿੰਨਾ ਪਿਆ ਜੂ ਕਰਮ ਵਾਲੀ?
ਦੁੱਧ ਪਲੂਨ ਦਾ ਹੱਕ ਆ ਚੌਦਾਂ ਤੋਂ ਸੋਲਾਂ ਦੇ ਵਿੱਚ।
ਮੱਝਾਂ ਵਰਗਾ ਤੋਂ ਲੈ ਚੱਲੀ ਵੀਰੇ।
ਹਾਂਜੀ,
ਜੇਰ ਦੀ ਜਦੋਂ ਤੁਹਾਨੂੰ ਪ੍ਰੋਪਰ ਵੀਡੀਓ ਮਿਲ ਜੂਗੀ, ਜਦੋਂ ਫੁੱਲ ਕੰਪਲੀਟ ਹੋ ਗਈ ਹੈ ਜੀ। ਬਾਕੀ ਲੜ ਤੁਰਿਆ ਵਾ, ਪੈ ਹੀ ਜਾਣੀ ਹੈ ਜੀ। ਕੋਈ ਬੱਚਾ ਨਹੀਂ ਲਾਇਆ, ਐਵੇਂ ਕਹਿ ਦਈਏ ਬਾਈ ਕਿਲੋ ਕੱਢ ਲਿਆ, ਦੋ ਕਿਲੋ ਕੱਢ ਲਿਆ, ਚਾਰ ਕਿਲੋ ਕੱਢ ਲਿਆ, ਉਹਦਾ ਨਹੀਂ ਕੋਈ ਫਾਇਦਾ।
ਹਜੇ ਤਾਂ ਜੀ ਮਟਿਆਂਡੀ ਪਾਣੀ ਵਾਲੀ ਵੀ ਆਉਣੀ ਐ, ਐਵੇਂ ਆਪਾਂ ਝੂਠ ਮਾਰੀ ਅੱਗੇ।
ਠੀਕ ਹੈ ਵੀਰੇ, ਠੀਕ ਆ, ਠੀਕ ਆ।
ਹਜੇ ਤਾਂ ਮਟਿਆਂਡੀ ਪਾਣੀ ਵਾਲੀ ਵੀ ਆਉਣੀ ਆ, ਉਹ ਸੂਪੀ ਆ। ਹਾਂ,
ਜੇਰ ਦੀ ਪ੍ਰੋਪਰ ਵੀਡੀਓ ਮਾਲਕਾਂ ਨੂੰ ਮਿਲ ਜੂ ਜਿਹੜਾ ਲੈ ਕੇ ਜਾਊਗਾ, ਕਿਉਂਕਿ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ ਉਦੋਂ ਨੂੰ ਕਰਮ ਵਾਲੀ ਦੀ ਜੇਰ ਕੰਪਲੀਟ ਹੋ ਹੀ ਜਾਣੀ।
ਪਿੱਛੋਂ ਲੇਵਾ ਲੂਵਾ ਵਿਖਾ ਦਿਓ ਜੀ।
ਥਣ ਕਰੋ ਚੈੱਕ, ਸੋਹਣਾ ਗੁਲਾਬੀ ਜਿਵੇਂ ਫੀਤਾ ਮਾਰ ਕੇ ਲਾਇਆ ਹੁੰਦਾ ਥਣ ਆਏ ਆ। ਤੇ ਹਵਾਨਾ ਵੀ ਕਰ ਲਓ ਜੀ ਚੈੱਕ ਬੈਕ ਸਾਈਡ ਤੋਂ, ਸੋਹਣਾ ਹਵਾਨਾ ਫਿਟਨੈਸ ਵਾਲਾ।
ਹਰ ਪਤੇ ਮਾੜਾ ਮਾੜਾ ਕਰੀ ਇਹਨੂੰ, ਕਰੀ ਇਹਨੂੰ।
ਚੌਦਾਂ ਕਿਲੋ ਦੁੱਧ ਬਾਈ ਦੱਸਦਾ, ਖੁੱਲਾ ਹੀ ਪਿਆ ਜੂ, ਚਮਕ ਦਮਕ ਵਾਲੀ ਹੈ ਵੱਛੀ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਥੋੜਾ ਜਿਹਾ ਬੱਚੇ ਦਾ ਵੀ ਕਰਦੀ ਹੈ ਤਾਜੀ ਸੂਈ ਕਰਕੇ, ਬੱਚਾ ਵੀ ਸੋਹਣਾ ਪਿਆਰਾ ਮਗਰ ਜੀ।
ਆ ਵੇਖਾ ਬਾਈ, ਲੇਵਾ ਵਿਖਾ ਦੇ, ਰੋਕ ਲੈ ਇੱਥੇ।
ਲਓ ਜੀ ਕਰੋ ਚੈੱਕ ਹਵਾਨਾ।
ਜਮਾਂ ਐਨ ਫਿਕਸ ਲੇਵਾ ਗਾਂ ਨੇ।
ਸਹੀ ਗੱਲ ਹੈ ਜੀ।
ਲੈ
ਠੀਕ ਹੈ ਵੀਰੇ, ਸੀਲ ਸਲੱਗ ਵੀ ਕਰਮ ਵਾਲੀ ਪੂਰੀ ਹੈ।
ਲੈ ਵਿਖਾ ਦੇ ਬਾਈ।
ਲਓ ਜੀ, ਓਕੇ ਆ ਵੀਰੇ, ਡਨ।
ਮੰਨ
ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ ਜੀ।
ਮੁੱਲ ਕਰਾਉਣਾ ਬਾਈ ਲੋਕਾਂ ਨੂੰ ਸੱਠ ਕਰ ਲਾ, ਪਚਵੰਜਾ ਕਰ ਲਾ, ਕੁਹ ਕਰਾ ਲਾ, ਪੰਜਾਹ ਤੇ ਦੋ ਦੀ ਦੇਣੀ ਆ ਬਵੰਜਾ ਹਜ਼ਾਰ ਦੀ, ਠੀਕ ਆ।
ਠੀਕ ਆ, ਠੀਕ ਆ,
ਜਿਹੜੇ ਉਹਦੇ ਵਿੱਚੋਂ ਬਣਦਾ ਕੋਈ ਸੌ ਦੋ ਸੌ ਪੰਜ ਸੌ ਵਾਲਾ ਮਾਨਤਾਨ ਹੋਣਾ, ਬਾਹਲੀ ਲੰਮੀ ਚੌੜੀ ਖੇਡ ਹੈ ਨਹੀਂ ਵਿੱਚ ਇਹਦੇ।
ਠੀਕ ਆ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ,
ਦੋ ਨੰਬਰ ਨਾਗ ਇਹਦਾ ਸੂਆ ਕਿੰਨਾ ਜੀ?
ਬਾਕੀ ਹੁਣ ਤੂੰ ਰੋਜ਼ ਵੀਡੀਓ ਪਾਉਣਾ ਹੈ ਵੀ ਵੈੜ ਦਾ ਮੁੱਲ ਦੱਸ ਦੇ ਵੀ ਨਜਾਇਜ਼ ਆ ਜਾਇਜ਼ ਆ ਬਸ।
ਜਾਇਜ਼ ਡਿਮਾਂਡ ਆ। ਇਹ ਤਾਂ ਜੇ ਕਿਤੇ ਸਿਆਲ ਹੁੰਦਾ ਤਾਂ ਮੁੱਲ ਹੀ ਬਾਹਲਾ ਹੋਣਾ ਸੀ, ਅੱਜ ਤਾਂ ਚਲੋ ਭਾਅ 'ਚ ਮਿਲ ਜਾਣੀ ਆ।
ਹੂੰ
ਦੋ ਨੰਬਰ ਦਾ ਸੂਆ ਕਿੰਨਾ ਵੀਰੇ?
ਇਹ ਦੂਜਾ ਸੂਆ ਰਹੀ ਨਾਲ ਜੀ, ਇਹਨੂੰ ਅੱਧਾ ਘੰਟਾ ਹੋ ਗਿਆ ਬਾਈ।
ਠੀਕ ਆ। ਇਹ ਕਦੋਂ ਸੂਈ ਆ? ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਬੱਚਾ ਇਹਦਾ ਨੌ ਵੇਲਾ ਬੱਚਿਆਂ ਦੇ ਕੋਈ ਉੱਠਣ ਵੀ ਨਹੀਂ ਲੱਗੇ।
ਹਜੇ ਕੱਚੇ ਆ, ਨੌ ਵੀ ਕੱਚੇ ਆ।
ਆ ਵੀ ਤੋਰ ਦੇ,
ਠੀਕ ਆ ਵੀਰੇ, ਇਹਦਾ ਕੱਢਿਆ ਥੋੜਾ ਕਨਾ ਬੋਲਾ, ਹੱਥ ਨਹੀਂ ਲਾਇਆ ਹਜੇ, ਐਵੇਂ ਕਹਿ ਦੇ।
ਕੁਝ ਨਹੀਂ ਕੀਤਾ ਬਾਈ। ਆ ਸੂਪੀ ਆ, ਠੀਕ ਆ, ਮਗਰੇ ਆ ਸੂਣ ਲੱਗ ਗਈ, ਇਹ ਸਵਾਉਣ ਲੱਗ ਗਿਆ।
ਹਾਂ, ਬਸ ਇੱਧਰ ਹੋ ਗਏ।
ਹੁਣ ਹੁਣ ਤੂੰ ਆ ਗਿਆ, ਹੱਥ ਧੋ ਕੇ ਵੀਡੀਓ ਪਾਉਣ ਲੱਗ ਗਿਆ, ਮੈਂ ਝੂਠ ਮਾਰੀ ਆ, ਕੀ ਫਾਇਦਾ।
ਠੀਕ ਆ, ਠੀਕ ਆ।
ਤੋਰ ਦੇ।
ਤੋਰ ਦੀ ਵੀਰੇ, ਇਹਦੀ ਵੀ ਜੇਰ ਪੈਣੀ ਹਜੇ ਬਾਕੀ ਆ ਜੀ ਉਹਦੀ।
ਬਾਕੀ ਆ ਜੀ, ਬਾਕੀਆਂ ਨੂੰ ਅੱਧਾ ਘੰਟਾ ਹੋਇਆ।
ਠੀਕ ਆ, ਉਹਦੀ ਵੀਡੀਓ ਮਿਲ ਜੂਗੀ ਪ੍ਰੋਪਰ ਜਦੋਂ ਜੇਰ ਪੈ ਜੂਗੀ ਜੀ।
ਹਾਂ,
ਠੀਕ ਆ। ਕਿੰਨੀ ਕਪੈਸਿਟੀ ਵਾਲੀ ਹੈ ਵੀਰੇ?
ਇਹਦਾ ਜੀ ਤੇਈ ਲੀਟਰ ਦਾ ਉਹ ਦਿੱਤਾ ਪਲੂਨ ਦਾ। ਵੈੜ ਵਿਖਾ ਦੇ ਗੌਰ ਨਾਲ ਵੀ ਕੀ ਚੀਜ਼ ਆ ਕੀ ਨਹੀਂ।
ਪੂਰਾ ਮੋਟਾ ਥਣ ਆ ਜੀ, ਕੱਲਾ ਕੱਲਾ ਨਿਖੜਮਾ, ਕੋਈ ਆਏ ਨਹੀਂ ਵੀਰੇ ਛੋਟੇ ਛੋਟੇ ਹੋਣਗੇ ਜਿਹੜੇ ਹੱਥਾਂ 'ਚ ਵੀ ਨਾ ਆਉਣ। ਪੂਰਾ ਸੋਹਣੇ ਸਾਈਜ਼ ਦਾ ਮੱਝਾਂ ਵਰਗਾ ਥਣ ਆ ਤੇ ਦੁੱਧ ਵੀ ਕਰਮ ਵਾਲੀ ਪਿਆਊਗੀ ਮੱਝਾਂ ਵਰਗਾ। ਲਓ ਜੀ, ਫਿਟਨੈਸ ਚੈੱਕ ਕਰੋ ਹਵਾਨੇ ਦੀ, ਹਵਾਨਾ ਐਨ ਵੇਂਜ ਨਾਲ ਭਰਿਆ ਪਿਆ। ਬਾਕੀ ਜਦੋਂ ਬੰਨਤੀ ਆਪਾਂ ਉਦੋਂ ਨੇੜੇ ਤੋਂ ਦਿਖਾ ਦਿੰਨੇ ਆ। ਗਿੱਠ ਵਾਂਗੂ ਤਾਂ ਬੈਕ ਸਾਈਡ ਨੂੰ ਹੀ ਫਿਰਦਾ ਹਵਾਨਾ, ਥੋੜਾ ਜਿਹਾ ਡਰਦੀ ਆ ਕੈਮਰੇ ਤੋਂ। ਥਣਾਂ ਦੀ
ਐਨ ਫੁੱਲ ਸੀਲ ਆ, ਮੈਂ ਐਂ ਬਹਿ ਕੇ ਧਾਰਾਂ ਵੀ ਮਾਰ ਦੇਣਾ ਜੇ ਕਹਿਣਾ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਸੌ ਅੰਨ ਬਾ, ਕੋਈ ਗੱਲ ਨਹੀਂ, ਬਾ ਗਾਰੰਟੀ ਆ।
ਹਾਂ,
ਇਹਦੇ ਜਿਹੜੇ ਰੁਪਈਏ ਲੈਣੇ ਹੀ ਆ।
ਇਹਦਾ ਪਝੱਤਰ ਮੁੱਲ ਆ, ਰੁਪਈਆ ਸਤਾਹਠ ਹਜ਼ਾਰ ਲੈਣਾ, ਵਿੱਚੋਂ ਛੋੜ ਕਰਨੀ।
ਠੀਕ ਆ, ਜੋੜਾ ਲੈ ਜੇ ਸੱਜਣ ਕੋ, ਜੋੜੇ ਵਾਲਾ ਕੰਮ ਹੀ ਆ।
ਬਸ ਜੋੜੇ ਵਾਲਾ ਕੰਮ ਹੀ ਆ ਬਈ ਹੁਣ। ਹਾਂ,
ਠੀਕ ਆ, ਸਤਾਹਠ ਹਜ਼ਾਰ ਰੁਪਈਆ ਲੈਣਾ ਬਾਈ ਕਹਿੰਦਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਹਵਾਨਾ ਸੋਹਣਾ, ਥੋੜਾ ਉੱਪਰ ਆ ਜਾ ਕਰੀ ਜਾਂਦੀ ਹੈ ਇੱਕ ਤਾਜੀ ਸੂਈ ਕਰਕੇ ਆ। ਤੇ ਆਹ ਠਾਲੀ ਵੀਰੇ ਵੈੜ ਆਪਣੀ ਡੱਬੀ, ਇਹਦਾ ਸੂਆ ਕਿੰਨਾ ਜੀ?
ਡੱਬੀ ਬਾਅਦ ਚ ਵਿਖਾ ਲਾਂਗੇ, ਉਹਨਾਂ ਬੜਾ ਕਾਲੀਆਂ ਦੀ ਮੰਗ ਜ਼ਿਆਦਾ ਹੀ, ਵਿਖਾ ਦੇ।
ਠੀਕ ਆ, ਪਰਲੀ ਦਿਖਾਵ ਜਿਹੜੀ ਸਾਰਿਆਂ ਨਾਲੋਂ ਤਾਂ ਦੀ ਨਿਕਲਦੀ ਆ। ਵੱਡਾ ਕੱਦ ਕਾਠ ਆ ਵੀਰੇ। ਸੂਆ ਕਿੰਨਾ ਜੀ?
ਦੂਜਾ ਸੂਆ ਰਹੀ ਨਾਲ ਜੀ।
ਰੇਲ ਗੱਡੀ ਜਿੱਡੀ ਆ।
ਹਾਂਜੀ,
ਲਓ ਜੀ, ਚੈੱਕ ਕਰੋ, ਸੂਆ ਦੂਜਾ। ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਪਹਿਲੇ ਸੂਏ ਦਾ ਬਾਈ ਤੋਂ ਤੇਈ ਲੀਟਰ ਦਾ ਇਹਦਾ ਦੱਸਿਆ ਰਿਕਾਰਡ, ਪਰ ਦਿਨ ਲੈ ਜੂਗੀ ਜੀ ਦੋ, ਵੱਧ ਤੋਂ ਵੱਧ ਇੱਕ ਨਾ ਦੋ।
ਫੁੱਲ ਆ। ਕਿੰਨੇ ਦਿਨ ਲੈਂਦੀ ਆ ਜੇ? ਤਿਆਰੀਆਂ 'ਚ ਹੀ ਆ।
ਹਾਂਜੀ,
ਠੀਕ ਆ ਵੀਰੇ, ਹਵਾਨਾ ਕਰਮ ਵਾਲੀ ਦਾ ਤੁਸੀਂ ਚੈੱਕ ਕਰ ਸਕਦੇ ਹੋ, ਜਿੱਡਾ ਕੱਦ ਵਜਨ ਓਨਾ ਹੀ ਸ਼ਾਨਦਾਰ ਹਵਾਨਾ ਤੇ ਪੂਰਾ ਟੌਪ ਦਾ ਥਣ ਲੱਗਿਆ ਵਾ। ਆਪਾਂ ਚੈੱਕ ਵੀ ਕਰਵਾ ਦਿੰਨੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣਾ, ਟੈਮਕਣਾ ਜਾਂ ਵੈਸੇ ਹੀ ਆ ਜੀ ਇਹ।
ਉਹਦਾ ਕੁਛ ਵੀ ਨਹੀਂ ਬਈ, ਉਹਦਾ ਮੂੰਹ ਹੀ ਹੈ ਨੀ
ਠੀਕ ਆ, ਥਣ ਬਾਹਲਾ ਟੌਪ ਦਾ ਲੱਗਿਆ ਵਾ, ਇੱਕ ਗੁਲਾਬੀ ਆ, ਇੱਕ ਬਲੈਕ ਆ, ਐਂਡ ਮੋਟਾ ਮੋਟਾ ਚਾਰ ਚਾਰ ਉਂਗਲਾਂ ਦਾ ਥਣ ਆ।
ਬਾਈ, ਆਪਣੇ ਕੋਲ ਵੀ ਏਡੀ ਹੈ ਨਹੀਂ। ਹੋਰ ਦੱਸ ਕਿਤੇ ਦੋ ਹੀ ਤਿੰਨੀ ਉਹਦੇ ਕਹਿਣ ਨੂੰ ਦਿਨੀ ਗਾਂ ਇਹੋ ਜਿਹੀ ਲੱਭਦੀ ਆ, ਛੋਟੀਆਂ ਤਾਂ ਆਮ ਹੀ ਮਿਲੀ ਜਾਂਦੀਆਂ।
ਬਾਈ ਦੇ ਮੋਢੇ ਤੋਂ ਵੀ ਤਾਂ ਜਾਂਦੀ ਆ। ਸਹੀ ਗੱਲ ਆ ਜੀ, ਛੋਟੀਆਂ ਤਾਂ ਆਮ ਹੀ, ਜਿੰਨਾ ਵੱਡਾ ਕੱਦ ਕਾਠ ਆ, ਕੋਈ ਆਏ ਨਾਰਮਲ ਮੰਨ ਕੇ ਵੀ ਨਾ ਆਵੇ ਵੀਰੇ, ਸਪੈਸ਼ਲ ਬੇਨਤੀ ਆ। ਬਾਕੀ ਹਜੇ ਗਿੱਠ ਵਾਂਗੂ ਤਾਂ ਹਵਾਨੇ 'ਚ ਢਿੱਲ ਫਿਰਦੀ ਆ, ਸਾਰੀਆਂ ਵਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਥਣਾਂ ਦੀ ਸੀਲ ਸਲੱਗ ਦੀ ਤੇ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਵੀਰੇ।
ਫੁੱਲ ਜੀ ਫੁੱਲ।
ਲਓ ਜੀ, ਕਰੋ ਚੈੱਕ।
ਬਾਕੀ ਵੀਰੇ ਠੰਡਾ ਪਸ਼ੂ ਆ, ਦੁੱਧ ਤਾਂ ਹੁੰਦਾ ਸੇਵਾ ਦਾ।
ਹੁਣ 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 ਥਾਣਾ ਵਿਖਾ ਬਈ,
ਇੱਧਰ ਚੈੱਕ ਕਰੋ, ਥਣ ਬਾਹਲਾ ਟੌਪ ਦਾ ਲੱਗਿਆ ਵਾ, ਕਰ ਲਓ ਜੀ ਚੈੱਕ। ਲੈ ਚੱਲੀ ਵੀਰੇ ਇੱਧਰ ਨੂੰ, ਕੋਈ ਆਏ ਨਹੀਂ ਵੀਰੇ, ਜੁੜਦਾ ਨਹੀਂ ਭਿੜਦਾ ਨਹੀਂ।
ਲੈ ਜਾ ਆ ਲੈ ਜਾ।
ਜਿਹੜੇ ਰੁਪਈਏ ਲੈਣੇ ਆ ਇਹਦੇ ਵੀ ਉਹੀ ਦੱਸੀ ਵੀਰੇ।
ਮੁੱਲ ਪਝੱਤਰ ਆ, ਸੱਤਰ ਚੋਂ ਹਜ਼ਾਰ ਛੋੜ ਕਰਨੀ ਬਾਈ,
ਠੀਕ ਆ, ਮੁੱਲ ਕਰਾਉਣ ਨੂੰ ਪਝੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਚ ਬਾਈ ਕਹਿੰਦਾ ਛੋੜ ਕਰ ਦਾਂਗੇ। ਬਾਕੀ ਵੀਰੇ ਚੰਗੀ ਆ, ਵਜਨ ਵੀ ਚੰਗਾ, ਵੀ ਵੇਲ ਵੀ ਤੁਸੀਂ ਆਪ ਹੀ ਚੈੱਕ ਕਰ ਲਓ ਕਿੱਥੋਂ ਜਾ ਕੇ ਮੁੜਦੀ ਆ ਜੀ। ਤੇ ਬਾਕੀ ਸੰਭੀ ਪਲੀ ਆ, ਕੋਈ ਐ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ ਜੀ, ਦੁੱਧ ਖੁੱਲਾ ਹੀ ਪਾਊਗੀ, ਬਾਕੀ ਸੇਵਾ ਦੇ ਸਿਰ ਤੇ ਆ। ਮੁੱਲ ਪਝੱਤਰ ਹਜ਼ਾਰ, ਸੱਤਰ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਅੱਗੇ।
ਹਜ਼ਾਰ ਛੋੜ ਕਰਾਂਗੇ ਵੀ।
ਠੀਕ ਆ ਜੀ।
ਹਾਂ,
ਤੇ ਨਾਗਾ ਗਾ ਆਪਣਾ ਚਾਰ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਚਾਰ ਨੰਬਰ। ਇਹ ਦੂਜਾ ਸੂਆ ਜੀ।
ਇਹ ਥੋੜਾ ਜਿਹਾ ਕ੍ਰੋਸ ਅੰਗ ਆ ਗਿਆ ਨਾ ਬਾਈ।
ਹਾਂਜੀ ਹਾਂਜੀ, ਠੰਡੀ ਸੀਲ ਬਹੁਤ ਆ,
ਠੀਕ ਆ, ਕ੍ਰੋਸ ਅੰਗ ਦਾ ਫਾਇਦਾ ਹੋ ਜਾਣਾ ਬਈ, ਦੁੱਧ ਸੰਘਣਾ ਹੋਊਗਾ। ਲੈ ਚੱਲੀ ਵੀਰੇ ਇੱਧਰ ਨੂੰ,
ਬਹੁਤ ਹੈਵੀ ਗਾਂ ਉਹਦੇ ਵਾਂਗੂ ਇਹ ਵੀ।
ਵਜਨ ਚੰਗਾ, ਸਹੀ ਗੱਲ ਆ।
ਥਣ ਲੈ ਉਹਦੇ ਨਾਲੋਂ ਵੀ ਦੂਣਾ।
ਠੀਕ ਆ ਵੀਰੇ, ਕਿੰਨੀ ਕਪੈਸਿਟੀ ਹੈ ਇਹਦੀ ਦੁੱਧ ਦੀ?
ਇਹਦੀ ਵੀਹ ਲੀਟਰ ਦੀ ਹੈ।
ਵੀਹ ਲੀਟਰ ਦੀ। ਠੀਕ ਆ, ਵਜਨ ਵਜੂਦ ਪੂਰਾ ਚੰਗਾ। ਬਾਕੀ ਵੀਰੇ ਕ੍ਰੋਸ ਅੰਗ ਆ, ਗਰਮੀਆਂ ਦਾ ਤੋਹਫਾ ਕਹਿ ਸਕਦੇ ਆ ਆਪਾਂ ਇਹਨੂੰ। ਸੋਹਣਾ ਥਾਣਾ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ।
ਬਾਕੀ ਬੜਾ ਮਾਲ ਥਣ ਲੇਵੇ ਵਾਲਾ ਹੈ, ਕੋਈ ਉਹੋ ਜਿਹਾ ਗਾਂਗਾ ਹੈ ਨਹੀਂ।
ਸਹੀ ਗੱਲ ਆ ਜੀ। ਥਣ ਲੇਵੇ ਦੀਆਂ ਸਾਫ ਆ ਤੇ ਵੱਡੇ ਹਵਾਨੇ ਆ, ਕੋਈ ਆਏ ਨਹੀਂ ਬਈ ਤਾਂ ਜੇ ਚੜੇ ਫਿਰਨਗੇ, ਚਮਕ ਦਮਕ ਵਾਲੀਆਂ, ਸਾਫ ਸੁਥਰੀਆਂ।
ਚੌਂਕ ਦੌਂਕ ਵਾਲੀਆਂ ਵੜਾਂ, ਚੰਗੀਆਂ ਵੜਾਂ, ਸਾਫ ਸੁਥਰੀਆਂ।
ਬਾਕੀ ਵੀਰੇ ਕ੍ਰੋਸ ਅੰਗ ਦਾ ਫਾਇਦਾ ਹੋ ਜਾਂਦਾ, ਗਰਮੀ ਘੱਟ ਮਨਾਊਗੀ ਤੇ ਦੁੱਧ ਦੇਊ ਕਰਮ ਵਾਲੀ ਸੰਘਣਾ, ਫੈਟ ਆਊ ਚੰਗੀ। ਇਹਦੇ ਕਿੰਨੇ ਰੁਪਈਏ ਲੈਣੇ ਆ?
ਇਹਦਾ ਵੀ ਛਿਆਹਠ ਹਜ਼ਾਰ ਰੁਪਈਆ ਲਵਾਂਗੇ ਵੈੜ ਦਾ, ਮਾਨ ਤਾਨ ਹੋਊ ਥੋੜਾ ਮੋਟਾ।
ਹੋ ਜੂ ਥੋੜਾ ਘਣਾ ਜੀ। ਠੀਕ ਆ। ਆ ਡੱਬੀ ਠਾਲੀ ਵੈੜ, ਡੱਬੀ ਦਾ ਪਹਿਲਾਂ ਵਜਨ ਚੈੱਕ ਕਰੋ, ਪੂਰੀ ਚੰਗੀ ਡੱਬੀ ਆ, ਤੋੜ ਕੇ ਤੁਹਾਨੂੰ ਦਿਖਾਵਾਂਗੇ। ਇਹਦਾ ਸੂਆ ਵੀਰੇ ਕਿੰਨਾ ਵਾ?
ਇਹ ਦੂਜਾ ਸੂਆ ਵੱਛੀ ਹੈ,
ਦੂਜਾ ਸੂਆ। ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਵਜਨ ਗੋਲ ਮਟੋਲੀ ਆ।
ਤੋਰ ਦੇ।
ਕਿੰਨਾ ਕੁ ਸਮਾਂ ਲੈਂਦੀ ਆ?
ਇਹਦੇ ਦਸ ਦਿਨ ਪਏ ਭਰਾ।
ਖੁੱਲੇ ਹੀ ਪਏ ਆ ਹਜੇ। ਠੀਕ,
ਇਹਦਾ ਵੀਡੀਓ ਤੋਂ ਇਰਾਦਾ ਤਾਂ ਹੈ ਨਹੀਂ ਸੀ, ਮੈਂ ਕਿਹਾ ਚੱਲ ਤੰਗੋ ਬੈਠੀ ਠਾਈ ਨਹੀਂ ਸੀ, ਕੋਈ ਕੱਚੀ ਲੈਂਦਾ ਚਾਹਵਾਨ।
ਚਲੋ ਕੋਈ ਕੱਚੀ ਲੈਣ ਦਾ ਚਾਹਵਾਨ ਹੁੰਦਾਗਾ,
ਹਾਂ, ਅੱਜ ਬਈ ਵੈਰ ਨੇ ਪੈਸੇ ਨਹੀਂ ਭਰਾਉਣੇ, ਉਹਦੇ ਮੁੱਲ ਹੀ ਗਾਂ ਦਾ ਹੋਰ ਹੋਣਾ ਜਦੇ ਗਾਂ ਭਰ ਗਈ।
ਇਹ ਤਾਂ ਗੱਲ ਹੈਗੀ। ਉਹਦੇ ਲਾ ਵੀ ਪੰਡਾ ਲੈਣੀ ਆ ਵੀਰੇ ਨੇ।
ਹਾਂ
ਅੱਜ ਹੈ ਵੀ ਕੱਚੀ ਕੱਚੀ, ਅੱਜ ਤਾਂ ਮੰਨ ਕੇ ਚੱਲੋ ਬਈ ਵੀਹ ਕੁ ਪਰਸੈਂਟ ਹਵਾਨਾ ਹੋਊਗਾ, ਅੱਸੀ ਹਜੇ ਬਣਾਉਣਾ।
ਹਾਂ, ਰੋਕ ਲਾ ਰੋਕ ਲਾ, ਬਣੂ ਤਾਂ ਵੱਛੀ ਇੰਨੀ ਆ,
ਲਓ ਜੀ, ਢਿੱਲ ਦਿਖਾ ਲੈ, ਦੋ ਗਿੱਠਾਂ ਵਾਂਗੂ ਢਿੱਲ ਫਿਰਦੀ ਆ ਹਵਾਨੇ 'ਚ ਹਜੇ ਤਾਂ।
ਚਾਰ ਹੀ ਥਾਣਾ।
ਹਜੇ ਬਾਈ ਦੀ ਗੱਲ ਵੀ ਸਹੀ ਆ ਬਈ, ਅੱਜ ਕੱਚੀ ਦਾ ਫਿਰ ਅਗਲਾ ਭਾਅ ਨਹੀਂ ਭਰਦਾ। ਲੈ ਚੱਲੀ ਵੀਰੇ ਜਿੱਦੇ ਤਿਆਰ ਹੋਈ।
ਹੂੰ ਪਰ ਪਰ ਕੱਚੀ ਦਾ ਵੀ ਇੱਕ ਆਫਰ ਹੀ ਛੱਡਣੀ ਆ ਅਖੀਰ ਤੇ ਪੰਜਾਂ ਮਗਰ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਪਰ ਅਗਲੀ ਵੀਡੀਓ 'ਚ ਨਹੀਂ ਆਫਰ ਚੱਲਣੀ।
ਠੀਕ ਆ।
ਭਰਾ ਮੇਰਾ ਕਈ ਵਾਰ ਵੀਡੀਓ ਵੇਖ ਕੇ ਕਹਿੰਦਾ ਉਦੋਂ ਤਾਂ ਇੰਨੇ ਮੰਗਦਾ ਸੀ।
ਅੱਛਾ, ਉਹਦੇ ਤਾਂ ਤਿਆਰ ਹੋ ਜਾਣੀ ਆ।
ਕੱਚੀ ਵੈੜ ਸੱਠ, ਕੱਚੀ ਵੈੜ ਸੱਠ ਹਜ਼ਾਰ ਦੀ ਦੇਵਾਂਗੇ, ਜਿਹਦਾ ਮਨ ਹੋਇਆ ਲੈ ਜੇ।
ਅੱਛਾ,
ਹਾਂ, ਕੱਚੀ ਕੱਚੀ ਦਾ ਮੁੱਲ ਆ, ਤਿਆਰ ਦਾ ਮੁੱਲ ਨਹੀਂ ਵੀਰ, ਇਹ ਹੈ ਕੱਚੀ ਦਾ।
ਠੀਕ ਆ ਵੀਰੇ, ਠੀਕ ਹੈ ਵੀਰੇ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।